ਹਾਂਜੀ, ਤਾਂ ਜੀ ਜਿਹੜੀ ਆਪਣੀ ਵੀਡੀਓ ਹੋਊਗੀ, ਉਹ ਵੀਡੀਓ ਆਪਣੀ ਹੈਗੀ ਆਰਮ ਵਰਕਆਊਟ। ਇਹਦੇ ਵਿੱਚ ਆਪਾਂ ਪੰਜ ਤੋਂ ਛੇ ਐਕਸਰਸਾਈਜ਼ ਕਰਾਂਗੇ, ਤੁਹਾਨੂੰ ਪਰਫਾਰਮ ਕਰਕੇ ਦਿਖਾਵਾਂਗੇ। ਤੇ ਚਲੋ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਵੀਡੀਓ ਸਟਾਰਟ ਕਰਨ ਤੋਂ ਪਹਿਲੇ ਸਾਡੇ ਚੈਨਲ ਨੂੰ subscribe ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ subscribe ਜ਼ਰੂਰ ਕਰੋ ਤੇ ਲਾਈਕ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ। ਚਲੋ ਕਰਦੇ ਆਪਾਂ ਵੀਡੀਓ ਸਟਾਰਟ।
ਹਾਂਜੀ, ਤਾਂ ਆਪਣੀ ਪਹਿਲੀ ਐਕਸਰਸਾਈਜ਼ ਹੈਗੀ ਹੈਗੀ ਆਰਮ ਰੇਜਿਸ। ਇਹ ਕੁਛ ਇਸ ਤਰ੍ਹਾਂ ਪਰਫੋਰਮ ਕਰਨੀ ਆ। ਤਿੰਨ ਤੋਂ ਚਾਰ ਸੈੱਟ ਪਰਫੋਰਮ ਕਰਨੇ ਆ, ਬਾਰਾਂ ਤੋਂ ਚੌਦਾਂ ਰੈਪ ਆਪਾਂ ਰੱਖ ਸਕਦੇ ਹਾਂ ਇਹਦੇ ਵਿੱਚ। ਹਾਂਜੀ, ਇਸ ਤਰ੍ਹਾਂ ਪਰਫੋਰਮ ਕਰਨੀ ਹੈ। ਹਾਂਜੀ, ਇਸ ਤੋਂ ਬਾਅਦ ਆਪਣੀ ਸੈਕਿੰਡ ਐਕਸਰਸਾਈਜ਼ ਹੈਗੀ ਹੈ ਪੁਸ਼ਅਪ। ਇਹ ਆਪਾਂ ਨਾਰਮਲ ਪੁਸ਼ਅਪ ਲਾਉਣੀਆਂ ਨੇ, ਤਿੰਨ ਤੋਂ ਚਾਰ ਸੈੱਟ, ਚੌਦਾਂ ਤੋਂ ਬਾਰਾਂ ਰੈਪ। ਹਾਂਜੀ, ਆਪਣੀ ਤੀਜੀ ਐਕਸਰਸਾਈਜ਼ ਦਾ ਨਾਂ ਹੈਗਾ ਚੈਸਟ ਪ੍ਰੈਸ ਪੁੱਲ। ਇਹ ਆਪਾਂ ਤਿੰਨ ਤੋਂ ਚਾਰ ਸੈੱਟ ਪਰਫੋਰਮ ਕਰਨੇ ਆ ਅਤੇ ਬਾਰਾਂ ਤੋਂ ਚੌਦਾਂ ਆਪਾਂ ਰੈਪ ਇਹਦੇ ਵਿੱਚ ਲਗਾ ਸਕਦੇ ਹਾਂ। ਹੌਲੀ ਹੌਲੀ ਇਹ ਪਰਫੋਰਮ ਕਰਨੀ ਆ, ਬਹੁਤ ਹੀ ਬੈਨੀਫੀਸ਼ੀਅਲ ਐਕਸਰਸਾਈਜ਼ ਆ ਤੁਹਾਡੀ ਆਰਮਸ ਲਈ। ਹਾਂਜੀ, ਆਪਣੀ ਚੌਥੀ ਐਕਸਰਸਾਈਜ਼ ਹੈਗੀ ਆ ਡਿਕਲਾਈਨ ਪੁਸ਼ਅਪ। ਇਹ ਤੁਸੀਂ ਤਿੰਨ ਤੋਂ ਚਾਰ ਸੈੱਟ ਪਰਫੋਰਮ ਕਰਨੇ ਆ ਅਤੇ ਦਸ ਤੋਂ ਬਾਰਾਂ ਰੈਪ ਲਗਾ ਸਕਦੇ ਹੋ। ਹਾਂਜੀ, ਆਪਣੀ ਪੰਜਵੀਂ ਐਕਸਰਸਾਈਜ਼ ਹੈਗੀ ਆ ਡਾਇਮੰਡ ਪੁਸ਼ਅਪ। ਇਹਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਸੈੱਟ ਪਰਫੋਰਮ ਕਰਨੇ ਆ ਅਤੇ ਦਸ ਤੋਂ ਬਾਰਾਂ ਰੈਪ ਲਗਾ ਸਕਦੇ ਹੋ। ਹਾਂਜੀ।
ਤੇ ਇਸ ਤਰ੍ਹਾਂ ਦੀਆਂ ਆਉਣ ਵਾਲੀਆਂ ਫਿਟਨੈਸ ਰਿਲੇਟਡ ਵੀਡੀਓ ਲਈ ਸਾਡੇ ਚੈਨਲ ਨੂੰ subscribe ਜ਼ਰੂਰ ਕਰੋ ਤੇ ਇਸ ਤਰ੍ਹਾਂ ਹੀ ਅਸੀਂ ਫਿਟਨੈਸ ਰਿਲੇਟਡ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਹਾਂਗੇ। ਧੰਨਵਾਦ, thank you.